ਇਸ ਪੋਡਕਾਸਟ ਤੇ ਤੁਹਾਡਾ ਸਵਾਗਤ ਤੇ ਮੈਂ ਤੁਹਾਡਾ ਆਪਣਾ ਸ਼ਾਇਰਯਾਰ। ਅੱਜ ਦੇ ਇਸ ਪ੍ਰੋਗਰਾਮ ਤੁਸੀਂ ਸੁਣੋਗੇ ਉਰਦੂ ਅਦਬ ਦੇ ਮਕਬੂਲ ਅਦੀਬ ਮਰਹੂਮ ਸਆਦਤ ਹਸਨ ਮੰਟੋ ਦੀ ਲਿਖੀ ਹੋਈ ਕਹਾਣੀ ਨੰਗੀਆਂ ਆਵਾਜ਼ਾਂ। ਭੋਲੂ ਤੇ ਗਾਮਾ ਦੋ ਭਾਈ ਸਨ, ਬੇਹੱਦ ਮਿਹਨਤੀ। ਭੋਲੂ ਕਲੀਗਰ ਸੀ। ਸਵੇਰੇ ਫੂਕਣੀ ਸਿਰ ਉੱਤੇ ਰੱਖ ਕੇ ਨਿਕਲਦਾ ਅਤੇ ਦਿਨ ਭਰ ਸ਼ਹਿਰ ਦੀਆਂ ਗਲੀਆਂ ਵਿੱਚ ਭਾਂਡੇ ਕਲੀ ਕਰਾਲੋ ਦੇ ਹੋਕੇ ਲਾਉਂਦਾ ਰਹਿੰਦਾ। ਸ਼ਾਮ ਨੂੰ ਘਰ ਪਰਤਦਾ ਤਾਂ ਉਸਦੇ ਤਹਿਬੰਦ ਦੀ ਡੱਬ ਵਿੱਚ ਤਿੰਨ ਚਾਰ ਰੁਪਏ ਦਾ ਕਰਿਆਨਾ ਜ਼ਰੂਰ ਹੁੰਦਾ। ਗਾਮਾ ਖਾਵੰਚਾ ਫਰੋਸ਼ ਸੀ। ਉਸ ਨੂੰ ਵੀ ਦਿਨ ਭਰ ਛਾਬੜੀ ਸਿਰ ਉੱਤੇ ਚੁੱਕ ਕੇ ਘੁੰਮਣਾ ਪੈਂਦਾ ਸੀ। ਤਿੰਨ ਚਾਰ ਰੁਪਏ ਉਹ ਵੀ ਕਮਾ ਲੈਂਦਾ ਸੀ, ਮਗਰ ਉਸ ਨੂੰ ਸ਼ਰਾਬ ਦੀ ਭੈੜੀ ਆਦਤ ਸੀ। ਸ਼ਾਮ ਨੂੰ ਦੀਨੇ ਦੇ ਭਟਿਆਰਖਾਨੇ ਤੋਂ ਖਾਣਾ ਖਾਣ ਤੋਂ ਪਹਿਲਾਂ ਉਸ ਨੂੰ ਇੱਕ ਪਊਆ ਸ਼ਰਾਬ ਦਾ ਜ਼ਰੂਰ ਚਾਹੀਦਾ ਸੀ। ਪੀਣ ਦੇ ਬਾਅਦ ਉਹ ਖੂਬ ਚਹਿਕਦਾ। ਦੀਨੇ ਦੇ ਭਟਿਆਰਖਾਨੇ ਵਿੱਚ ਰੌਣਕ ਲੱਗ ਜਾਂਦੀ। ਸਭ ਨੂੰ ਪਤਾ ਸੀ ਕਿ ਉਹ ਪੀਂਦਾ ਹੈ ਤੇ ਇਸ ਸਹਾਰੇ ਹੀ ਜਿਉਂਦਾ ਹੈ। ਭੋਲੂ ਨੇ ਗਾਮੇ ਨੂੰ, ਜੋ ਕਿ ਉਸ ਤੋਂ ਦੋ ਸਾਲ ਵੱਡਾ ਸੀ, ਬਹੁਤ ਸਮਝਾਇਆ ਕਿ ਵੇਖੋ, ਇਹ ਸ਼ਰਾਬ ਦੀ ਲਤ ਬਹੁਤ ਬੁਰੀ ਹੈ। ਸ਼ਾਦੀਸ਼ੁਦਾ ਹੈ, ਬੇਕਾਰ ਪੈਸਾ ਬਰਬਾਦ ਕਰਦਾ ਹੈ। ਇਹੀ ਜੋ ਤੂੰ ਹਰ ਰੋਜ਼ ਇੱਕ ਪਊਆ ਸ਼ਰਾਬ ਉੱਤੇ ਖਰਚ ਕਰਦਾ ਹੈ, ਬਚਾ ਕੇ ਰੱਖੇਂ ਤਾਂ ਕਿ ਭਾਬੀ ਠਾਠ ਨਾਲ ਰਿਹਾ ਕਰੇ। ਨੰਗੀ ਬੁੱਚੀ ਚੰਗੀ ਲੱਗਦੀ ਹੈ ਤੈਨੂੰ ਆਪਣੀ ਘਰਵਾਲੀ? ਗਾਮੇ ਨੇ ਇਸ ਨੂੰ ਇੱਕ ਕੰਨ ਰਾਹੀਂ ਸੁਣਿਆ ਅਤੇ ਦੂਜੇ ਰਾਹੀਂ ਕੱਢ ਦਿੱਤਾ। ਭੋਲੂ ਜਦੋਂ ਥੱਕ ਹਾਰ ਗਿਆ ਤਾਂ ਉਸਨੇ ਕਹਿਣਾ ਹੀ ਛੱਡ ਦਿੱਤਾ। ਦੋਨੋਂ ਮੁਹਾਜਰ ਸਨ। ਇੱਕ ਵੱਡੀ ਬਿਲਡਿੰਗ ਦੇ ਨਾਲ ਸਰਵੈਂਟ ਕੁਆਟਰ ਸਨ। ਉਹਨਾਂ ਤੇ ਜਿੱਥੇ ਹੋਰਾਂ ਨੇ ਕਬਜ਼ਾ ਜਮਾ ਰੱਖਿਆ ਸੀ, ਉੱਥੇ ਉਹਨਾਂ ਦੋਨਾਂ ਭਾਈਆਂ ਨੇ ਵੀ ਇੱਕ ਕੁਆਟਰ ਨੂੰ, ਜੋ ਕਿ ਦੂਜੀ ਮੰਜ਼ਿਲ ਉੱਤੇ ਸੀ, ਆਪਣੀ ਰਿਹਾਇਸ਼ ਲਈ ਮਹਿਫੂਜ਼ ਕਰ ਲਿਆ ਸੀ। ਸਰਦੀਆਂ ਆਰਾਮ ਨਾਲ ਬੀਤ ਗਈਆਂ। ਗਰਮੀਆਂ ਆਈਆਂ ਤਾਂ ਗਾਮੇ ਨੂੰ ਬਹੁਤ ਤਕਲੀਫ ਹੋਈ। ਭੋਲੂ ਤਾਂ ਉੱਪਰ ਕੋਠੇ ਉੱਤੇ ਮੰਜਾ ਵਿਛਾ ਕੇ ਸੌਂ ਜਾਂਦਾ ਸੀ। ਗਾਮਾ ਕੀ ਕਰਦਾ? ਪਤਨੀ ਸੀ ਅਤੇ ਉੱਪਰੋਂ ਪਰਦੇ ਦਾ ਕੋਈ ਬੰਦੋਬਸਤ ਹੀ ਨਹੀਂ ਸੀ ਹੋਇਆ। ਇੱਕ ਗਾਮਾ ਹੀ ਨਹੀਂ ਸੀ ਜਿਸ ਨੂੰ ਇਹ ਤਕਲੀਫ ਸੀ। ਕੁਆਟਰਾਂ ਵਿੱਚ ਜੋ ਵੀ ਸ਼ਾਦੀਸ਼ੁਦਾ ਸਨ, ਉਹ ਵੀ ਇਸ ਮੁਸੀਬਤ ਦੀ ਗਿਰਫਤਾਰ ਵਿੱਚ ਸਨ। ਕੱਲਨ ਨੂੰ ਇੱਕ ਗੱਲ ਸੁੱਝੀ। ਉਸਨੇ ਕੋਠੇ ਉੱਤੇ ਇੱਕ ਕੋਨੇ ਵਿੱਚ ਆਪਣੇ ਅਤੇ ਆਪਣੀ ਪਤਨੀ ਦੀ ਚਾਰਪਾਈ ਦੇ ਇਰਦ-ਗਿਰਦ ਟਾਟ ਤਾਣ ਦਿੱਤਾ। ਇਸ ਤਰ੍ਹਾਂ ਪਰਦੇ ਦਾ ਇੰਤਜ਼ਾਮ ਹੋ ਗਿਆ। ਕੱਲਣ ਦੀ ਵੇਖਾ ਵੇਖੀ ਦੂਸਰਿਆਂ ਨੇ ਵੀ ਇਸ ਤਰਕੀਬ ਤੋਂ ਕੰਮ ਲਿਆ।
ਭੋਲੂ ਨੇ ਭਾਈ ਦੀ ਮਦਦ ਕੀਤੀ ਅਤੇ ਕੁਝ ਦਿਨਾਂ ਵਿੱਚ ਹੀ ਬਾਂਸ ਵਗੈਰਾ ਗੱਡ ਕੇ ਟਾਟ ਅਤੇ ਕੰਬਲ ਜੋੜ ਕੇ ਪਰਦੇ ਦਾ ਇੰਤਜ਼ਾਮ ਕਰ ਦਿੱਤਾ ਗਿਆ। ਐਵੇਂ ਹਵਾ ਤਾਂ ਰੁਕ ਜਾਂਦੀ ਸੀ, ਮਗਰ ਹੇਠਾਂ ਕੁਆਟਰ ਦੇ ਦੋਜ਼ਖ ਤੋਂ ਹਰ ਹਾਲਤ ਵਿੱਚ ਇਹ ਜਗ੍ਹਾ ਬਿਹਤਰ ਸੀ। ਪਰ ਕੋਠੇ ਉੱਤੇ ਸੌਣ ਨਾਲ ਭੋਲੂ ਦੀ ਤਬੀਅਤ ਵਿੱਚ ਇੱਕ ਅਜੀਬ ਇਨਕਲਾਬ ਹੋ ਗਿਆ। ਉਹ ਸ਼ਾਦੀ ਵਿਆਹ ਦਾ ਬਿਲਕੁਲ ਕਾਇਲ ਨਹੀਂ ਸੀ ਰਿਹਾ। ਉਸਨੇ ਦਿਲ ਵਿੱਚ ਅਹਿਦ ਕਰ ਰੱਖਿਆ ਸੀ ਕਿ ਇਸ ਜੰਜਾਲ ਵਿੱਚ ਕਦੇ ਨਹੀਂ ਪਵੇਗਾ। ਜਦੋਂ ਗਾਮਾ ਕਦੇ ਉਸ ਦੇ ਵਿਆਹ ਦੀ ਗੱਲ ਛੇੜਦਾ ਤਾਂ ਉਹ ਕਿਹਾ ਕਰਦਾ, ਨਾ ਭਾਈ, ਮੈਂ ਆਪਣੇ ਨਿਰਦੈ ਪਿੰਡੇ ਉੱਤੇ ਜੋਕਾਂ ਨਹੀਂ ਲਵਾਉਣਾ ਚਾਹੁੰਦਾ। ਲੇਕਿਨ ਜਦੋਂ ਗਰਮੀਆਂ ਆਈਆਂ ਤਾਂ ਉਸਨੇ ਉੱਪਰ ਮੰਜਾ ਵਿਛਾ ਕੇ ਸੌਣਾ ਸ਼ੁਰੂ ਕੀਤਾ ਤਾਂ ਦਸ ਪੰਦਰਾਂ ਦਿਨਾਂ ਵਿੱਚ ਹੀ ਉਸਦੇ ਖਿਆਲ ਬਦਲ ਗਏ। ਇੱਕ ਸ਼ਾਮ ਨੂੰ ਦੀਨੇ ਦੇ ਭਟਿਆਰਖਾਨੇ ਵਿੱਚ ਉਸਨੇ ਆਪਣੇ ਭਾਈ ਨੂੰ ਕਿਹਾ, ਮੇਰੀ ਸ਼ਾਦੀ ਕਰ ਦਿਓ, ਨਹੀਂ ਤਾਂ ਮੈਂ ਪਾਗਲ ਹੋ ਜਾਵਾਂਗਾ। ਗਾਮੇ ਨੇ ਜਦੋਂ ਇਹ ਸੁਣਿਆ ਤਾਂ ਉਸਨੇ ਕਿਹਾ, ਇਹ ਕੀ ਮਜ਼ਾਕ ਸੁੱਝਿਆ ਏ ਤੈਨੂੰ? ਭੋਲੂ ਬਹੁਤ ਹੀ ਗੰਭੀਰ ਹੋ ਗਿਆ। ਤੈਨੂੰ ਨਹੀਂ ਪਤਾ, ਪੰਦਰਾਂ ਰਾਤਾਂ ਹੋ ਗਈਆਂ ਨੇ ਮੈਨੂੰ ਜਾਗਦੇ ਹੋਏ। ਗਾਮੇ ਨੇ ਪੁੱਛਿਆ, ਕਿਉਂ, ਕੀ ਹੋਇਆ? ਕੁਝ ਨਹੀਂ ਯਾਰ, ਸੱਜੇ ਖੱਬੇ ਜਿੱਧਰ ਨਜ਼ਰ ਮਾਰੋ ਕੁਝ ਨਾ ਕੁਝ ਹੋ ਰਿਹਾ ਹੁੰਦਾ ਹੈ। ਅਜੀਬ ਅਜੀਬ ਆਵਾਜ਼ਾਂ ਆਉਂਦੀਆਂ ਨੇ, ਨੀਂਦ ਕੀ ਆਵੇ, ਖਾਕ। ਗਾਮਾ ਜ਼ੋਰ ਨਾਲ ਆਪਣੀਆਂ ਘਣੀਆਂ ਮੁੱਛਾਂ ਵਿੱਚ ਹੱਸਿਆ। ਉਹ ਜੋ ਕੱਲਣ ਹੈ, ਉਸਨੇ ਤਾਂ ਹੱਦ ਹੀ ਕਰ ਦਿੱਤੀ ਹੈ। ਸਾਲਾ ਰਾਤ ਭਰ ਬਕਵਾਸ ਕਰਦਾ ਰਹਿੰਦਾ ਹੈ। ਉਸ ਦੀ ਪਤਨੀ ਸਾਲੀ ਦੀ ਜ਼ੁਬਾਨ ਤਾਲੂ ਨਾਲ ਨਹੀਂ ਲੱਗਦੀ। ਬੱਚੇ ਰੋ ਰਹੇ ਹੁੰਦੇ ਨੇ, ਮਗਰ ਉਹ ਦੋਵੇਂ। ਭੋਲੂ ਕਹਿੰਦਾ ਕਹਿੰਦਾ ਸ਼ਰਮਾ ਗਿਆ। ਗਾਮਾ ਆਮ ਨਸ਼ੇ ਵਿੱਚ ਸੀ। ਭੋਲੂ ਗਿਆ ਤਾਂ ਉਸਨੇ ਦੀਨੇ ਦੇ ਭਟਿਆਰਖਾਨੇ ਵਿੱਚ ਆਪਣੇ ਸਭ ਵਾਕਿਫਕਾਰਾਂ ਨੂੰ ਖੂਬ ਚਹਿਕ ਚਹਿਕ ਕੇ ਦੱਸਿਆ ਕਿ ਉਸ ਦੇ ਭਾਈ ਨੂੰ ਅੱਜਕੱਲ੍ਹ ਨੀਂਦ ਨਹੀਂ ਆਉਂਦੀ। ਇਸ ਦਾ ਸਬੱਬ ਜਦੋਂ ਉਸਨੇ ਆਪਣੇ ਮਖਸੂਸ ਅੰਦਾਜ਼ ਵਿੱਚ ਬਿਆਨ ਕੀਤਾ ਤਾਂ ਸੁਣਨ ਵਾਲਿਆਂ ਦੇ ਢਿੱਡ ਵਿੱਚ ਹੱਸ-ਹੱਸ ਕੇ ਵੱਟ ਪੈ ਗਏ। ਜਦੋਂ ਇਹ ਲੋਕ ਭੋਲੂ ਨੂੰ ਮਿਲੇ ਤਾਂ ਉਸ ਦਾ ਖੂਬ ਮਜ਼ਾਕ ਉਡਾਇਆ। ਕੋਈ ਉਸ ਨੂੰ ਪੁੱਛਦਾ, ਹਾਂ ਭਾਈ, ਕੱਲਣ ਆਪਣੀ ਪਤਨੀ ਨਾਲ ਕੀ ਗੱਲਾਂ ਕਰਦਾ ਹੈ? ਕੋਈ ਕਹਿੰਦਾ, ਮੀਆਂ ਮੁਫਤ 'ਚ ਮਜ਼ੇ ਲੈਂਦੇ ਹੋ, ਸਾਰੀ ਰਾਤ ਫਿਲਮਾਂ ਦੇਖਦੇ ਰਹਿੰਦੇ ਹੋ। ਕਈਆਂ ਨੇ ਗੰਦੇ-ਗੰਦੇ ਮਜ਼ਾਕ ਕੀਤੇ। ਭੋਲੂ ਚਿੜ ਗਿਆ। ਗਾਮਾ ਸੋਫੀ ਹਾਲਤ ਵਿੱਚ ਸੀ ਤਾਂ ਉਸਨੇ ਕਿਹਾ, ਤੂੰ ਤਾਂ ਯਾਰ ਮੇਰਾ ਮਜ਼ਾਕ ਹੀ ਬਣਾ ਦਿੱਤਾ। ਵੇਖ, ਜੋ ਕੁਝ ਮੈਂ ਤੈਨੂੰ ਕਿਹਾ ਉਹ ਝੂਠ ਨਹੀਂ। ਮੈਂ ਇਨਸਾਨ ਹਾਂ, ਖੁਦਾ ਦੀ ਕਸਮ ਮੈਨੂੰ ਨੀਂਦ ਨਹੀਂ ਆਉਂਦੀ। ਅੱਜ ਵੀਹ ਦਿਨ ਹੋ ਗਏ ਨੇ ਜਾਗਦੇ ਹੋਏ। ਤੁਸੀਂ ਮੇਰੀ ਸ਼ਾਦੀ ਦਾ ਬੰਦੋਬਸਤ ਕਰ ਦਿਓ, ਵਰਨਾ ਕਸਮ ਏ ਪੰਜ ਤਨ ਪਾਕ ਦੀ, ਮੇਰਾ ਖਾਨਾ ਖਰਾਬ ਹੋ ਜਾਵੇਗਾ। ਭਾਬੀ ਦੇ ਕੋਲ ਮੇਰਾ ਪੰਜ ਸੌ ਰੁਪਏ ਜਮ੍ਹਾਂ ਹੈ, ਜਲਦੀ ਕਰੋ ਬੰਦੋਬਸਤ। ਗਾਮੇ ਨੇ ਮੁੱਛਾਂ ਮਰੋੜਦਿਆਂ ਹੋਇਆਂ ਪਹਿਲਾਂ ਕੁਝ ਸੋਚਿਆ, ਫਿਰ ਕਿਹਾ, ਅੱਛਾ, ਹੋ ਜਾਵੇਗਾ ਬੰਦੋਬਸਤ। ਤੇਰੀ ਭਾਬੀ ਨਾਲ ਅੱਜ ਹੀ ਗੱਲ ਕਰਦਾ ਹਾਂ ਕਿ ਉਹ ਆਪਣੇ ਮਿਲਣ ਵਾਲਿਆਂ ਕੋਲ ਕੁਝ ਪੁੱਛਗਿੱਛ ਕਰੇ।
ਡੇਢ ਮਹੀਨੇ ਦੇ ਅੰਦਰ ਅੰਦਰ ਗੱਲ ਪੱਕੀ ਹੋ ਗਈ। ਸਮਦ ਕਲੀਗਰ ਦੀ ਕੁੜੀ ਆਇਸ਼ਾ ਗਾਮਾ ਦੀ ਪਤਨੀ ਨੂੰ ਬਹੁਤ ਪਸੰਦ ਆਈ। ਖੂਬਸੂਰਤ ਸੀ, ਘਰ ਦਾ ਕੰਮਕਾਜ ਜਾਣਦੀ ਸੀ। ਉਂਝ ਸਮਦ ਵੀ ਸ਼ਰੀਫ ਸੀ, ਮੁਹੱਲੇ ਵਾਲੇ ਉਸ ਦੀ ਇੱਜ਼ਤ ਕਰਦੇ ਸਨ। ਭੋਲੂ ਵੀ ਮਿਹਨਤੀ ਸੀ, ਤੰਦਰੁਸਤ ਸੀ। ਜੂਨ ਦੇ ਅੱਧ ਵਿੱਚ ਵਿਆਹ ਦੀ ਤਾਰੀਖ ਮੁਕੱਰਰ ਹੋ ਗਈ। ਸਮਦ ਨੇ ਬਹੁਤ ਕਿਹਾ ਕਿ ਉਹ ਕੁੜੀ ਨੂੰ ਇਹਨਾਂ ਗਰਮੀਆਂ ਵਿੱਚ ਨਹੀਂ ਵਿਆਹੇਗਾ, ਮਗਰ ਭੋਲੂ ਨੇ ਜਦੋਂ ਜ਼ੋਰ ਦਿੱਤਾ ਤਾਂ ਉਹ ਮੰਨ ਗਿਆ। ਵਿਆਹ ਤੋਂ ਚਾਰ ਦਿਨ ਪਹਿਲਾਂ ਭੋਲੂ ਨੇ ਆਪਣੀ ਦੁਲਹਨ ਲਈ ਉੱਪਰ ਕੋਠੇ ਉੱਤੇ ਟਾਟ ਦੇ ਪਰਦੇ ਦਾ ਬੰਦੋਬਸਤ ਕੀਤਾ। ਬਾਂਸ ਬੜੀ ਮਜ਼ਬੂਤੀ ਨਾਲ ਫਰਸ਼ ਵਿੱਚ ਗੱਡੇ, ਟਾਟ ਖੂਬ ਕੱਸ ਕੇ ਲਗਾਇਆ, ਚਾਰਪਾਈਆਂ ਉੱਤੇ ਨਵੇਂ ਖੇਸ ਵਿਛਾਏ, ਨਵੀਂ ਸੁਰਾਹੀ ਮੁੰਡੇਰ ਉੱਤੇ ਰੱਖੀ, ਸ਼ੀਸ਼ੇ ਦਾ ਗਲਾਸ ਬਾਜ਼ਾਰ ਤੋਂ ਖਰੀਦਿਆ। ਸਭ ਕੰਮ ਉਸਨੇ ਬੜੀ ਤਸੱਲੀ ਨਾਲ ਕੀਤੇ। ਰਾਤ ਨੂੰ ਜਦੋਂ ਉਹ ਟਾਟ ਦੇ ਪਰਦੇ ਵਿੱਚ ਘਿਰ ਕੇ ਸੁੱਤਾ ਤਾਂ ਉਸ ਨੂੰ ਅਜੀਬ ਜਿਹਾ ਲੱਗਿਆ। ਉਹ ਖੁੱਲ੍ਹੀ ਹਵਾ ਵਿੱਚ ਸੌਣ ਦਾ ਆਦੀ ਸੀ, ਮਗਰ ਹੁਣ ਉਸਨੇ ਆਦਤ ਪਾਉਣੀ ਸੀ। ਇਹੀ ਵਜ੍ਹਾ ਹੈ ਕਿ ਵਿਆਹ ਤੋਂ ਚਾਰ ਦਿਨ ਪਹਿਲਾਂ ਹੀ ਉਸਨੇ ਐਵੇਂ ਸੌਣਾ ਸ਼ੁਰੂ ਕਰ ਦਿੱਤਾ। ਪਹਿਲੀ ਰਾਤ ਜਦੋਂ ਉਹ ਲੇਟਿਆ ਅਤੇ ਉਸਨੇ ਆਪਣੀ ਪਤਨੀ ਦੇ ਬਾਰੇ ਵਿੱਚ ਸੋਚਿਆ ਤਾਂ ਉਹ ਮੁੜਕੇ ਨਾਲ ਤਰਬਤਰ ਹੋ ਗਿਆ। ਉਸਦੇ ਕੰਨਾਂ ਵਿੱਚ ਉਹੋ ਹੀ ਆਵਾਜ਼ਾਂ ਗੂੰਜਣ ਲੱਗੀਆਂ ਜੋ ਉਸ ਨੂੰ ਸੌਣ ਨਹੀਂ ਸਨ ਦਿੰਦੀਆਂ ਅਤੇ ਉਸਦੇ ਦਿਮਾਗ ਵਿੱਚ ਤਰ੍ਹਾਂ-ਤਰ੍ਹਾਂ ਦੇ ਪਰੇਸ਼ਾਨ ਖਿਆਲ ਦੌੜਾਉਂਦੀਆਂ ਸਨ। ਕੀ ਉਹ ਵੀ ਇਹੋ ਜਿਹੀਆਂ ਹੀ ਆਵਾਜ਼ਾਂ ਪੈਦਾ ਕਰੇਗਾ? ਕੀ ਨੇੜੇ-ਤੇੜੇ ਦੇ ਲੋਕ ਇਹ ਆਵਾਜ਼ਾਂ ਸੁਣਨਗੇ? ਕੀ ਉਹ ਵੀ ਉਸ ਦੇ ਵਾਂਗ ਰਾਤਾਂ ਜਾਗ-ਜਾਗ ਕੇ ਕੱਟਣਗੇ? ਕਿਸੇ ਨੇ ਜੇਕਰ ਝਾਕ ਕੇ ਵੇਖ ਲਿਆ ਤਾਂ ਕੀ ਹੋਵੇਗਾ? ਭੋਲੂ ਪਹਿਲਾਂ ਨਾਲੋਂ ਵੀ ਜ਼ਿਆਦਾ ਪਰੇਸ਼ਾਨ ਹੋ ਗਿਆ। ਹਰ ਵਕਤ ਉਸ ਨੂੰ ਇਹੀ ਗੱਲ ਸਤਾਉਂਦੀ ਰਹਿੰਦੀ ਕਿ ਟਾਟ ਦਾ ਪਰਦਾ ਵੀ ਕੋਈ ਪਰਦਾ ਹੈ। ਫਿਰ ਚਾਰੇ ਤਰਫ ਲੋਕ ਬਿਖਰੇ ਪਏ ਨੇ। ਰਾਤ ਦੀ ਖਾਮੋਸ਼ੀ ਵਿੱਚ ਹਲਕੀ ਜਿਹੀ ਸਰਗੋਸ਼ੀ ਵੀ ਦੂਜੇ ਦੇ ਕੰਨਾਂ ਤੱਕ ਪੁੱਜ ਜਾਂਦੀ ਹੈ। ਲੋਕ ਕਿਵੇਂ ਇਹ ਨੰਗੀ ਜ਼ਿੰਦਗੀ ਬਸਰ ਕਰਦੇ ਨੇ? ਇੱਕ ਕੋਠਾ ਹੈ, ਇਸ ਚਾਰਪਾਈ ਉੱਤੇ ਪਤਨੀ ਲੇਟੀ ਹੈ, ਇਸ ਚਾਰਪਾਈ ਉੱਤੇ ਖਾਵੰਦ ਪਿਆ ਹੈ। ਸੈਂਕੜੇ ਅੱਖਾਂ, ਸੈਂਕੜੇ ਕੰਨ ਨੇੜੇ ਤੇੜੇ ਖੁੱਲ੍ਹੇ ਹਨ। ਨਜ਼ਰ ਨਾ ਆਉਣ ਤੇ ਵੀ ਆਦਮੀ ਸਭ ਕੁਝ ਵੇਖ ਲੈਂਦਾ ਹੈ। ਹਲਕੀ ਜਿਹੀ ਆਹਟ ਨਾਲ ਪੂਰੀ ਤਸਵੀਰ ਬਣ ਕੇ ਸਾਹਮਣੇ ਆ ਜਾਂਦੀ ਹੈ। ਇਹ ਟਾਟ ਦਾ ਪਰਦਾ ਕੀ ਪਰਦਾ ਹੈ? ਸੂਰਜ ਨਿਕਲਦਾ ਹੈ ਤਾਂ ਉਸ ਦੀ ਰੌਸ਼ਨੀ ਸਾਰੀਆਂ ਚੀਜ਼ਾਂ ਬੇਨਕਾਬ ਕਰ ਦਿੰਦੀ ਹੈ। ਉਹ ਸਾਹਮਣੇ ਕੱਲਣ ਆਪਣੀ ਪਤਨੀ ਦੀਆਂ ਛਾਤੀਆਂ ਦਬਾ ਰਿਹਾ ਹੈ। ਉਸ ਕੋਨੇ ਵਿੱਚ ਉਸ ਦਾ ਭਾਈ ਗਾਮਾ ਲੇਟਿਆ ਹੈ, ਤਹਿਬੰਦ ਖੁੱਲ੍ਹ ਕੇ ਇੱਕ ਤਰਫ ਪਿਆ ਹੈ। ਉਧਰ ਅਬਦੂ ਹਲਵਾਈ ਦੀ ਕੁੰਵਾਰੀ ਧੀ ਸ਼ਾਮਾਂ ਦਾ ਢਿੱਡ ਛਿਦਰੇ ਟਾਟ ਵਿੱਚੋਂ ਝਾਕ-ਝਾਕ ਕੇ ਵੇਖ ਰਿਹਾ ਹੈ। ਵਿਆਹ ਦਾ ਦਿਨ ਆਇਆ ਤਾਂ ਭੋਲੂ ਦਾ ਜੀ ਚਾਹਿਆ ਕਿ ਉਹ ਕਿਧਰੇ ਭੱਜ ਜਾਵੇ, ਮਗਰ ਜਾਂਦਾ ਕਿੱਥੇ? ਹੁਣ ਤਾਂ ਉਹ ਜਕੜਿਆ ਜਾ ਚੁੱਕਿਆ ਸੀ। ਗਾਇਬ ਹੋ ਜਾਂਦਾ ਤਾਂ ਸਮਦ ਜ਼ਰੂਰ ਖੁਦਕੁਸ਼ੀ ਕਰ ਲੈਂਦਾ। ਉਸ ਦੀ ਕੁੜੀ ਤੇ ਨਾ ਜਾਣੇ ਕੀ ਬੀਤਦੀ। ਜੋ ਤੂਫਾਨ ਮੱਚਦਾ ਉਹ ਵੱਖ।
ਅੱਛਾ, ਜੋ ਹੁੰਦਾ ਹੈ ਹੋਣ ਦਿਓ, ਮੇਰੇ ਸਾਥੀ ਹੋਰ ਵੀ ਤਾਂ ਨੇ, ਆਹਿਸਤਾ ਆਹਿਸਤਾ ਆਦਤ ਹੋ ਜਾਵੇਗੀ ਮੈਨੂੰ ਵੀ। ਭੋਲੂ ਨੇ ਖੁਦ ਨੂੰ ਢਾਰਸ ਦਿੱਤੀ ਅਤੇ ਆਪਣੀ ਨਵੀਂ ਨਵੇਲੀ ਦੁਲਹਨ ਦੀ ਡੋਲੀ ਘਰ ਲੈ ਆਇਆ। ਕੁਆਟਰਾਂ ਵਿੱਚ ਚਹਿਲ ਪਹਿਲ ਪੈਦਾ ਹੋ ਗਈ। ਲੋਕਾਂ ਨੇ ਭੋਲੂ ਅਤੇ ਗਾਮੇ ਨੂੰ ਖੂਬ ਮੁਬਾਰਕਾਂ ਦਿੱਤੀਆਂ। ਭੋਲੂ ਦੇ ਜੋ ਖਾਸ ਦੋਸਤ ਸਨ, ਉਹਨਾਂ ਨੇ ਉਸ ਨੂੰ ਛੇੜਿਆ ਅਤੇ ਪਹਿਲੀ ਰਾਤ ਲਈ ਕਾਮਯਾਬ ਗੁਰ ਦੱਸੇ। ਭੋਲੂ ਖਾਮੋਸ਼ੀ ਨਾਲ ਸੁਣਦਾ ਰਿਹਾ। ਉਸ ਦੀ ਭਾਬੀ ਨੇ ਉੱਪਰ ਕੋਠੇ ਉੱਤੇ ਟਾਟ ਦੇ ਪਰਦਿਆਂ ਹੇਠਾਂ ਬਿਸਤਰ ਦਾ ਬੰਦੋਬਸਤ ਕਰ ਦਿੱਤਾ। ਗਾਮੇ ਨੇ ਚਾਰ ਮੋਤੀਏ ਦੇ ਵੱਡੇ ਵੱਡੇ ਹਾਰ ਤਕੀਏ ਦੇ ਕੋਲ ਰੱਖ ਦਿੱਤੇ। ਇੱਕ ਦੋਸਤ ਨੇ ਉਸ ਨੂੰ ਜਲੇਬੀਆਂ ਵਾਲਾ ਦੁੱਧ ਲਿਆ ਕੇ ਦੇ ਦਿੱਤਾ। ਦੇਰ ਤੱਕ ਉਹ ਹੇਠਾਂ ਕੁਆਟਰ ਵਿੱਚ ਹੀ ਆਪਣੀ ਵਹੁਟੀ ਦੇ ਕੋਲ ਬੈਠਾ ਰਿਹਾ। ਉਹ ਵਿਚਾਰੀ ਸ਼ਰਮ ਦੀ ਮਾਰੀ ਸਿਰ ਨਵਾਏ ਘੁੰਗਟ ਕੱਢੀ ਸਿਮਟੀ ਹੋਈ ਬੈਠੀ ਸੀ। ਸਖਤ ਗਰਮੀ ਸੀ। ਭੋਲੂ ਦਾ ਨਵਾਂ ਕੁੜਤਾ ਉਸ ਦੇ ਜਿਸਮ ਨਾਲ ਚਿਪਕਿਆ ਪਿਆ ਸੀ। ਪੱਖਾ ਝੱਲ ਰਿਹਾ ਸੀ ਉਹ, ਪਰੰਤੂ ਹਵਾ ਜਿਵੇਂ ਬਿਲਕੁਲ ਗਾਇਬ ਹੀ ਹੋ ਗਈ ਸੀ। ਭੋਲੂ ਨੇ ਪਹਿਲਾਂ ਸੋਚਿਆ ਕਿ ਉਹ ਉੱਪਰ ਕੋਠੇ ਉੱਤੇ ਨਹੀਂ ਜਾਵੇਗਾ, ਹੇਠਾਂ ਕੁਆਟਰ ਵਿੱਚ ਹੀ ਰਾਤ ਕੱਟੇਗਾ। ਮਗਰ ਜਦੋਂ ਗਰਮੀ ਇੰਤਹਾ ਨੂੰ ਪਹੁੰਚ ਗਈ ਤਾਂ ਉਹ ਉੱਠਿਆ ਅਤੇ ਉਸਨੇ ਆਪਣੀ ਵਹੁਟੀ ਨੂੰ ਚੱਲਣ ਲਈ ਕਿਹਾ। ਰਾਤ ਅੱਧੀ ਤੋਂ ਜ਼ਿਆਦਾ ਬੀਤ ਚੁੱਕੀ ਸੀ। ਸਾਰੇ ਕੁਆਟਰ ਖਾਮੋਸ਼ੀ ਵਿੱਚ ਲਿਪਟੇ ਹੋਏ ਸਨ। ਭੋਲੂ ਨੂੰ ਇਸ ਗੱਲ ਦੀ ਤਸੱਲੀ ਸੀ ਕਿ ਸਭ ਸੌਂ ਰਹੇ ਹੋਣਗੇ, ਕੋਈ ਉਸ ਨੂੰ ਵੇਖੇਗਾ ਨਹੀਂ। ਚੁੱਪਚਾਪ ਦੱਬੇ ਕਦਮਾਂ ਨਾਲ ਉਹ ਆਪਣੇ ਟਾਟ ਦੇ ਪਰਦੇ ਪਿੱਛੇ ਆਪਣੀ ਵਹੁਟੀ ਸਮੇਤ ਦਾਖਲ ਹੋ ਜਾਵੇਗਾ ਅਤੇ ਮੂੰਹ ਹਨੇਰੇ ਹੇਠਾਂ ਉਤਰ ਜਾਵੇਗਾ। ਜਦੋਂ ਉਹ ਕੋਠੇ ਤੇ ਗਿਆ ਤਾਂ ਬਿਲਕੁਲ ਖਾਮੋਸ਼ੀ ਸੀ। ਦੁਲਹਨ ਨੇ ਸ਼ਰਮਾਏ ਹੋਏ ਕਦਮ ਚੁੱਕੇ ਤਾਂ ਪੰਜੇਬ ਦੇ ਘੁੰਗਰੂ ਵੱਜਣ ਲੱਗੇ। ਇੱਕਦਮ ਭੋਲੂ ਨੇ ਮਹਿਸੂਸ ਕੀਤਾ ਕਿ ਚਾਰੋਂ ਤਰਫ ਜੋ ਨੀਂਦ ਬਿਖਰੀ ਹੋਈ ਸੀ, ਚੌਂਕ ਕੇ ਜਾਗ ਪਈ ਹੈ। ਚਾਰਪਾਈਆਂ ਉੱਤੇ ਲੋਕ ਕਰਵਟਾਂ ਬਦਲਣ ਲੱਗੇ। ਖੰਘਣ ਖੰਘਾਰਨ ਦੀਆਂ ਆਵਾਜ਼ਾਂ ਇੱਧਰ ਉੱਧਰ ਉੱਭਰੀਆਂ। ਦੱਬੀਆਂ ਦੱਬੀਆਂ ਸਰਗੋਸ਼ੀਆਂ ਇਸ ਤਪੀ ਹੋਈ ਫਜ਼ਾ ਵਿੱਚ ਤੈਰਨ ਲੱਗੀਆਂ। ਭੋਲੂ ਨੇ ਘਬਰਾ ਕੇ ਆਪਣੀ ਪਤਨੀ ਦਾ ਹੱਥ ਫੜਿਆ ਅਤੇ ਤੇਜ਼ੀ ਨਾਲ ਟਾਟ ਦੀ ਓਟ ਵਿੱਚ ਚਲਾ ਗਿਆ। ਦੱਬੀ ਦੱਬੀ ਹਾਸੀ ਦੀ ਆਵਾਜ਼ ਉਸ ਦੇ ਕੰਨਾਂ ਨਾਲ ਟਕਰਾਈ। ਉਸ ਦੀ ਬੇਚੈਨੀ ਵਿੱਚ ਹੋਰ ਵਾਧਾ ਹੋ ਗਿਆ। ਪਤਨੀ ਨਾਲ ਗੱਲ ਕੀਤੀ ਤਾਂ ਕੋਲ ਹੀ ਘੁਸਰ-ਫੁਸਰ ਹੋਣੀ ਸ਼ੁਰੂ ਹੋ ਗਈ। ਦੂਰ ਕੋਨੇ ਵਿੱਚ ਜਿੱਥੇ ਕੱਲਣ ਦੀ ਜਗ੍ਹਾ ਸੀ, ਉੱਥੇ ਚਾਰਪਾਈ ਦੀ ਚੂੰ-ਚੂੰ ਹੋਣ ਲੱਗੀ। ਇਹ ਹੌਲੀ ਪਈ ਤਾਂ ਗਾਮੇ ਦੀ ਲੋਹੇ ਦੀ ਚਾਰਪਾਈ ਬੋਲਣ ਲੱਗੀ। ਈਦੂ ਹਲਵਾਈ ਦੀ ਕੁੰਵਾਰੀ ਧੀ ਸ਼ਾਦਾਂ ਨੇ ਦੋ ਤਿੰਨ ਵਾਰ ਉੱਠ ਕੇ ਪਾਣੀ ਪੀਤਾ। ਘੜੇ ਦੇ ਨਾਲ ਉਸ ਦਾ ਗਲਾਸ ਟਕਰਾਉਂਦਾ ਤਾਂ ਇੱਕ ਛਨਾਟਾ ਜਿਹਾ ਪੈਦਾ ਹੁੰਦਾ। ਖੈਰੇ ਕਸਾਈ ਦੇ ਮੁੰਡੇ ਦੀ ਚਾਰਪਾਈ ਵੱਲੋਂ ਵਾਰ-ਵਾਰ ਮਾਚਿਸ ਜਲਾਉਣ ਦੀ ਆਵਾਜ਼ ਆਉਂਦੀ ਪਈ ਸੀ।
ਭੋਲੂ ਆਪਣੀ ਦੁਲਹਨ ਨਾਲ ਕੋਈ ਗੱਲ ਨਾ ਕਰ ਸਕਿਆ। ਉਸ ਨੂੰ ਡਰ ਸੀ ਕਿ ਨੇੜੇ-ਤੇੜੇ ਦੇ ਖੁੱਲ੍ਹੇ ਹੋਏ ਕੰਨ ਫੌਰਨ ਉਸ ਦੀ ਗੱਲ ਨਿਗਲ ਜਾਣਗੇ ਅਤੇ ਸਾਰੀਆਂ ਚਾਰਪਾਈਆਂ ਚੂੰ-ਚੂੰ ਕਰਨ ਲੱਗਣਗੀਆਂ। ਦਮ ਸਾਧੇ ਉਹ ਖਾਮੋਸ਼ ਲੇਟਿਆ ਰਿਹਾ। ਕਦੇ-ਕਦੇ ਸਹਿਮੀ ਹੋਈ ਨਜ਼ਰ ਨਾਲ ਆਪਣੀ ਪਤਨੀ ਦੀ ਤਰਫ ਦੇਖ ਲੈਂਦਾ, ਜੋ ਗਠੜੀ ਜਿਹੀ ਬਣੀ ਦੂਜੀ ਚਾਰਪਾਈ ਉੱਤੇ ਲੇਟੀ ਹੋਈ ਸੀ। ਉਹ ਕੁਝ ਦੇਰ ਜਾਗਦੀ ਰਹੀ ਅਤੇ ਫਿਰ ਸੌਂ ਗਈ। ਭੋਲੂ ਨੇ ਚਾਹਿਆ ਕਿ ਉਹ ਵੀ ਸੌਂ ਜਾਵੇ, ਮਗਰ ਉਸ ਨੂੰ ਨੀਂਦ ਨਹੀਂ ਸੀ ਆ ਰਹੀ। ਥੋੜ੍ਹੇ-ਥੋੜ੍ਹੇ ਵਕਫਿਆਂ ਦੇ ਬਾਅਦ ਉਸ ਦੇ ਕੰਨਾਂ ਵਿੱਚ ਆਵਾਜ਼ਾਂ ਆਉਂਦੀਆਂ ਸਨ, ਆਵਾਜ਼ਾਂ ਜੋ ਫੌਰਨ ਤਸਵੀਰ ਬਣ ਕੇ ਉਸ ਦੀਆਂ ਅੱਖਾਂ ਦੇ ਸਾਹਮਣੇ ਤੋਂ ਲੰਘ ਜਾਂਦੀਆਂ ਸਨ। ਉਸ ਦੇ ਦਿਮਾਗ ਵਿੱਚ ਬੜੇ ਬਲਬਲੇ ਸਨ, ਬਹੁਤ ਜੋਸ਼ ਸੀ। ਜਦੋਂ ਉਸਨੇ ਸ਼ਾਦੀ ਦਾ ਇਰਾਦਾ ਕੀਤਾ ਸੀ ਤਾਂ ਉਹ ਸਭ ਲੱਜ਼ਤਾਂ ਜਿਨ੍ਹਾਂ ਤੋਂ ਉਹ ਅਣਜਾਣ ਸੀ, ਉਸ ਦੇ ਦਿਲ ਦਿਮਾਗ ਵਿੱਚ ਚੱਕਰ ਲਗਾਉਂਦੀਆਂ ਰਹਿੰਦੀਆਂ ਸਨ। ਉਸ ਨੂੰ ਗਰਮੀ ਮਹਿਸੂਸ ਹੁੰਦੀ ਸੀ, ਵੱਡੀ ਰਾਹਤ ਬਖਸ਼ ਗਰਮੀ, ਮਗਰ ਹੁਣ ਜਿਵੇਂ ਪਹਿਲੀ ਰਾਤ ਵਿੱਚ ਕੋਈ ਦਿਲਚਸਪੀ ਹੀ ਨਹੀਂ ਸੀ ਰਹੀ। ਉਸਨੇ ਰਾਤ ਵਿੱਚ ਕਈ ਵਾਰ ਇਹ ਦਿਲਚਸਪੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਆਵਾਜ਼ਾਂ, ਉਹ ਤਸਵੀਰਾਂ ਖਿੱਚਣ ਵਾਲੀਆਂ ਆਵਾਜ਼ਾਂ ਸਭ ਕੁਝ ਦਰਹਮ ਬਰਹਮ ਕਰ ਦਿੰਦੀਆਂ। ਉਹ ਖੁਦ ਨੂੰ ਨੰਗਾ ਮਹਿਸੂਸ ਕਰਦਾ, ਅਲੇਫ ਨੰਗਾ, ਜਿਸ ਨੂੰ ਚਾਰੇ ਤਰਫ ਤੋਂ ਲੋਕ ਅੱਖਾਂ ਫਾੜ-ਫਾੜ ਕੇ ਵੇਖ ਰਹੇ ਹਨ ਅਤੇ ਉੱਚੀ-ਉੱਚੀ ਹੱਸ ਰਹੇ ਹਨ। ਸਵੇਰੇ ਚਾਰ ਵਜੇ ਦੇ ਕਰੀਬ ਉਹ ਉੱਠਿਆ। ਬਾਹਰ ਨਿਕਲ ਕੇ ਉਸਨੇ ਠੰਡੇ ਪਾਣੀ ਦਾ ਇੱਕ ਗਲਾਸ ਪੀਤਾ। ਕੁਝ ਸੋਚਿਆ। ਉਹ ਝਿਜਕ ਜੋ ਉਸ ਦੇ ਦਿਲ ਵਿੱਚ ਬੈਠ ਗਈ ਸੀ, ਉਸ ਨੂੰ ਕਿਸ ਕਦਰ ਦੂਰ ਕੀਤਾ ਜਾਵੇ। ਹੁਣ ਠੰਡੀ ਹਵਾ ਚੱਲ ਰਹੀ ਸੀ ਜੋ ਕਾਫੀ ਤੇਜ਼ ਸੀ। ਭੋਲੂ ਦੀਆਂ ਨਜ਼ਰਾਂ ਕੋਨੇ ਦੀ ਤਰਫ ਮੁੜੀਆਂ। ਕੱਲਣ ਦਾ ਘਸਿਆ ਹੋਇਆ ਟਾਟ ਹਿੱਲ ਰਿਹਾ ਸੀ। ਉਹ ਆਪਣੀ ਪਤਨੀ ਦੇ ਨਾਲ ਬਿਲਕੁਲ ਨੰਗ ਧੜੰਗਾ ਲੇਟਿਆ ਹੋਇਆ ਸੀ। ਭੋਲੂ ਨੂੰ ਬੜੀ ਘਿਣ ਆਈ, ਨਾਲ ਹੀ ਗੁੱਸਾ ਵੀ ਆਇਆ ਕਿ ਹਵਾ ਅਜਿਹੇ ਕੋਠਿਆਂ ਉੱਤੇ ਕਿਉਂ ਚੱਲਦੀ ਹੈ? ਚੱਲਦੀ ਹੈ ਤਾਂ ਟਾਟਾਂ ਨੂੰ ਕਿਉਂ ਛੇੜਦੀ ਹੈ? ਉਸ ਦੇ ਜੀਅ ਵਿੱਚ ਆਈ ਕਿ ਉਹ ਕੋਠੇ ਉੱਤੇ ਜਿੰਨੇ ਟਾਟ ਹਨ ਸਭ ਨੋਚ ਲਵੇ ਅਤੇ ਨੰਗਾ ਹੋ ਕੇ ਨੱਚਣ ਲੱਗੇ। ਭੋਲੂ ਹੇਠਾਂ ਉਤਰ ਗਿਆ। ਜਦੋਂ ਕੰਮ ਉੱਤੇ ਨਿਕਲਿਆ ਤਾਂ ਕਈ ਦੋਸਤ ਮਿਲੇ। ਸਭ ਨੇ ਉਸ ਨੂੰ ਪਹਿਲੀ ਰਾਤ ਦੀ ਹੱਡਬੀਤੀ ਪੁੱਛੀ। ਫੌਜੇ ਦਰਜ਼ੀ ਨੇ ਉਸ ਨੂੰ ਦੂਰ ਤੋਂ ਹੀ ਆਵਾਜ਼ ਦਿੱਤੀ, ਕਿਉਂ ਭੋਲੂ ਉਸਤਾਦ, ਕਿਵੇਂ ਰਹੇ? ਕਿਤੇ ਸਾਡੇ ਨਾਮ ਉੱਤੇ ਵੱਟਾ ਤਾਂ ਨਹੀਂ ਲਗਾ ਦਿੱਤਾ ਤੂੰ? ਛਾਂਗੇ ਟੀਨ ਸਾਜ ਨੇ ਉਸ ਨੂੰ ਵੱਡੇ ਰਾਜਦਰਾਨੇ ਲਹਿਜੇ ਵਿੱਚ ਕਿਹਾ, ਵੇਖੋ ਜੇ ਕੋਈ ਗੜਬੜ ਹੈ ਤਾਂ ਦੱਸ ਦਿਓ, ਇੱਕ ਬਹੁਤ ਅੱਛਾ ਨੁਸਖਾ ਹੈ ਮੇਰੇ ਕੋਲ। ਬਾਲੇ ਨੇ ਉਹਦੇ ਮੋਢੇ ਤੇ ਜ਼ੋਰ ਨਾਲ ਧੱਫਾ ਮਾਰਿਆ, ਕਿਉਂ ਪਹਿਲਵਾਨ, ਕਿਵੇਂ ਰਿਹਾ ਦੰਗਲ? ਭੋਲੂ ਤਾਂ ਖਾਮੋਸ਼ ਰਿਹਾ।
ਸਵੇਰੇ ਉਸ ਦੀ ਪਤਨੀ ਮਾਇਕੇ ਚਲੀ ਗਈ। ਪੰਜ ਛੇ ਰੋਜ਼ ਦੇ ਬਾਅਦ ਵਾਪਸ ਆਈ ਤਾਂ ਭੋਲੂ ਨੂੰ ਫੇਰ ਇਸ ਮੁਸੀਬਤ ਦਾ ਸਾਹਮਣਾ ਕਰਨਾ ਪੈ ਗਿਆ। ਕੋਠੇ ਉੱਤੇ ਸੌਣ ਵਾਲੇ ਜਿਵੇਂ ਉਸ ਦੀ ਪਤਨੀ ਦੇ ਆਉਣ ਦੀ ਉਡੀਕ ਕਰ ਰਹੇ ਸਨ। ਕੁਝ ਰਾਤਾਂ ਖਾਮੋਸ਼ ਰਹੀਆਂ ਸੀ, ਲੇਕਿਨ ਜਦੋਂ ਉਹ ਉੱਪਰ ਸੁੱਤੇ ਤਾਂ ਉਹੀ ਘੁਸਰ ਫੁਸਰ, ਉਹੀ ਚੂੰ ਚੂੰ, ਉਹੀ ਖੰਘਣਾ, ਉਹੀ ਖੰਘਾਰਨਾ, ਉਹੀ ਘੜੇ ਦੇ ਨਾਲ ਗਲਾਸ ਦੇ ਟਕਰਾਉਣ ਦੇ ਛਨਾਕੇ, ਕਰਵਟਾਂ ਉੱਤੇ ਕਰਵਟਾਂ, ਦੱਬੀ ਦੱਬੀ ਹਾਸੀ। ਭੋਲੂ ਸਾਰੀ ਰਾਤ ਆਪਣੀ ਚਾਰਪਾਈ ਉੱਤੇ ਲੇਟਿਆ ਆਸਮਾਨ ਦੀ ਤਰਫ ਵੇਖਦਾ ਰਿਹਾ। ਕਦੇ-ਕਦੇ ਇੱਕ ਠੰਡੀ ਆਹ ਭਰ ਕੇ ਆਪਣੀ ਵਹੁਟੀ ਨੂੰ ਵੇਖ ਲੈਂਦਾ ਅਤੇ ਦਿਲ ਵਿੱਚ ਕੁੜਦਾ, ਮੈਨੂੰ ਕੀ ਹੋ ਗਿਆ ਹੈ, ਇਹ ਮੈਨੂੰ ਕੀ ਹੋ ਗਿਆ ਹੈ, ਇਹ ਮੈਨੂੰ ਕੀ ਹੋ ਰਿਹਾ ਹੈ। ਸੱਤ ਰਾਤਾਂ ਤੱਕ ਇਹੋ ਹੀ ਹੁੰਦਾ ਰਿਹਾ। ਆਖਰ ਤੰਗ ਆ ਕੇ ਭੋਲੂ ਨੇ ਆਪਣੀ ਵਹੁਟੀ ਨੂੰ ਮਾਇਕੇ ਭੇਜ ਦਿੱਤਾ। ਵੀਹ ਪੱਚੀ ਦਿਨ ਬੀਤ ਗਏ ਤਾਂ ਗਾਮੇ ਨੇ ਭੋਲੂ ਨੂੰ ਕਿਹਾ, ਯਾਰ ਤੂੰ ਬੜਾ ਅਜੀਬੋ-ਗਰੀਬ ਆਦਮੀ ਹੈ, ਨਵੀਂ ਨਵੀਂ ਸ਼ਾਦੀ ਅਤੇ ਪਤਨੀ ਨੂੰ ਮਾਇਕੇ ਭੇਜ ਦਿੱਤਾ। ਇੰਨੇ ਦਿਨ ਹੋ ਗਏ ਨੇ ਉਸ ਨੂੰ ਗਏ ਹੋਏ, ਤੂੰ ਇਕੱਲਾ ਕਿਵੇਂ ਸੌਂਦਾ ਹੈ? ਭੋਲੂ ਨੇ ਸਿਰਫ ਇੰਨਾ ਕਿਹਾ, ਠੀਕ ਹੈ। ਗਾਮੇ ਨੇ ਪੁੱਛਿਆ, ਠੀਕ ਕੀ ਹੈ? ਜੋ ਗੱਲ ਹੈ ਤਾਂ ਦੱਸ, ਕੀ ਤੈਨੂੰ ਪਸੰਦ ਨਹੀਂ ਆਈ ਆਇਸ਼ਾ? ਇਹ ਗੱਲ ਨਹੀਂ ਹੈ। ਇਹ ਗੱਲ ਨਹੀਂ ਹੈ ਤਾਂ ਹੋਰ ਕੀ ਗੱਲ ਹੈ? ਭੋਲੂ ਗੱਲ ਗੋਲ ਕਰ ਗਿਆ। ਥੋੜੇ ਹੀ ਦਿਨਾਂ ਬਾਅਦ ਉਸਦੇ ਭਾਈ ਨੇ ਫੇਰ ਗੱਲ ਛੇੜੀ। ਭੋਲੂ ਉੱਠ ਕੇ ਕੁਆਟਰ ਦੇ ਬਾਹਰ ਚਲਾ ਗਿਆ। ਚਾਰਪਾਈ ਪਈ ਸੀ, ਉਸ ਉੱਤੇ ਉਹ ਬੈਠ ਗਿਆ। ਅੰਦਰੋਂ ਉਸ ਨੂੰ ਆਪਣੀ ਭਾਬੀ ਦੀ ਆਵਾਜ਼ ਸੁਣਾਈ ਦਿੱਤੀ। ਉਹ ਗਾਮੇ ਨੂੰ ਕਹਿ ਰਹੀ ਸੀ, ਤੁਸੀਂ ਜੋ ਕਹਿੰਦੇ ਹੋ ਨਾ ਭੋਲੂ ਨੂੰ ਆਇਸ਼ਾ ਪਸੰਦ ਨਹੀਂ, ਇਹ ਗਲਤ ਹੈ। ਗਾਮੇ ਦੀ ਆਵਾਜ਼ ਆਈ, ਤਾਂ ਹੋਰ ਕੀ ਗੱਲ ਹੈ? ਭੋਲੂ ਨੂੰ ਉਸ ਨਾਲ ਕੋਈ ਦਿਲਚਸਪੀ ਹੀ ਨਹੀਂ। ਦਿਲਚਸਪੀ ਕੀ ਹੋਵੇ? ਕਿਉਂ? ਗਾਮੇ ਦੀ ਪਤਨੀ ਦਾ ਜਵਾਬ ਭੋਲੂ ਨਹੀਂ ਸੁਣ ਸਕਿਆ, ਮਗਰ ਇਸ ਦੇ ਬਾਵਜੂਦ ਉਸ ਨੂੰ ਅਜਿਹਾ ਮਹਿਸੂਸ ਹੋਇਆ ਕਿ ਉਸ ਦੀ ਸਾਰੀ ਹਸਤੀ ਕਿਸੇ ਨੇ ਉਖਲੀ ਵਿੱਚ ਪਾ ਕੇ ਕੁੱਟ ਦਿੱਤੀ ਹੋਵੇ। ਇੱਕਦਮ ਗਾਮਾ ਉੱਚੀ ਆਵਾਜ਼ ਵਿੱਚ ਬੋਲਿਆ, ਨਹੀਂ ਨਹੀਂ, ਇਹ ਤੈਨੂੰ ਕਿਸ ਨੇ ਕਿਹਾ? ਗਾਮੇ ਦੀ ਪਤਨੀ ਬੋਲੀ, ਆਇਸ਼ਾ ਨੇ ਆਪਣੀ ਕਿਸੇ ਸਹੇਲੀ ਕੋਲ ਗੱਲ ਕੀਤੀ, ਗੱਲ ਉੱਡਦੀ ਉੱਡਦੀ ਮੇਰੇ ਤੱਕ ਪਹੁੰਚ ਗਈ। ਵੱਡੀ ਸਦਮੇ ਭਰੀ ਆਵਾਜ਼ ਵਿੱਚ ਗਾਮੇ ਨੇ ਕਿਹਾ, ਇਹ ਤਾਂ ਬਹੁਤ ਮਾੜਾ ਹੋਇਆ। ਭੋਲੂ ਦੇ ਦਿਲ ਵਿੱਚ ਛੁਰੀ ਜਿਹੀ ਫਿਰ ਗਈ। ਉਸ ਦਾ ਦਿਮਾਗੀ ਤਵਾਜ਼ਨ ਵਿਗੜ ਗਿਆ। ਉਹ ਉੱਠਿਆ ਅਤੇ ਕੋਠੇ ਉੱਤੇ ਚੜ੍ਹ ਕੇ ਜਿੰਨੇ ਟਾਟ ਪਏ ਸੀ ਉਸਨੇ ਉਖੇੜਨੇ ਸ਼ੁਰੂ ਕਰ ਦਿੱਤੇ। ਖਟਪਟ ਫਟਫਟ ਸੁਣ ਕੇ ਲੋਕ ਜਮ੍ਹਾਂ ਹੋ ਗਏ। ਉਹਨਾਂ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਲੜਨ ਲੱਗਾ। ਗੱਲ ਵੱਧ ਗਈ। ਕੱਲਨ ਨੇ ਬਾਂਸ ਉਠਾ ਕੇ ਉਸ ਦੇ ਸਿਰ ਉੱਤੇ ਮਾਰਿਆ। ਭੋਲੂ ਚਕਰਾ ਕੇ ਡਿੱਗਿਆ ਅਤੇ ਬੇਹੋਸ਼ ਹੋ ਗਿਆ। ਜਦੋਂ ਹੋਸ਼ ਆਈ ਤਾਂ ਉਸ ਦਾ ਦਿਮਾਗ ਹੱਲ ਚੁੱਕਿਆ ਸੀ। ਹੁਣ ਉਹ ਅਲਫ ਨੰਗਾ ਬਾਜ਼ਾਰਾਂ ਵਿੱਚ ਘੁੰਮਦਾ ਫਿਰਦਾ ਹੈ ਅਤੇ ਕਿਤੇ ਟਾਟ ਲਟਕਿਆ ਵੇਖਦਾ ਹੈ ਤਾਂ ਉਸ ਨੂੰ ਉਤਾਰ ਕੇ ਉਹ ਉਹਦੇ ਟੁਕੜੇ ਟੁਕੜੇ ਕਰ ਦਿੰਦਾ ਹੈ। ਸ਼ੁਕਰੀਆ।